ਰੇਟ ਦੀ ਗੱਲ ਕਰੀਏ ਦੋਸਤੋ, ਤਾਂ ਇੱਥੇ 19,600 ਰੁਪਏ ਤੋਂ ਸਟਾਰਟਿੰਗ ਪ੍ਰਾਈਸ ਹੈਗਾ। ਪੋਲੀਟੈਕਨਿਕ ਕਾਲਜ ਹੈਗਾ, ਠੀਕ ਹੈ। ਏਮਜ਼ ਦੀ ਗੱਲ ਕਰੀਏ ਦੋਸਤੋ, ਇੱਥੋਂ ਸਿਰਫ 2.5 ਕਿਲੋਮੀਟਰ ਦੂਰੀ ਤੇ ਹੈਗਾ, ਠੀਕ ਹੈ, ਜਿਹਤੇ 5 ਤੋਂ 7 ਮਿੰਟ ਦਾ ਰਸਤਾ ਹੈਗਾ। ਅਗਰ ਬੱਸ ਸਟੈਂਡ ਜਾਂ ਰੇਲਵੇ ਸਟੇਸ਼ਨ ਦੀ, ਕੀ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਵੀ ਇੱਕ ਆਪਦਾ ਸੁਪਨਿਆਂ ਦਾ ਘਰ ਹੋਵੇ, ਤਾਂ ਤੁਹਾਡੇ ਲਈ ਇੱਕ ਅਜਿਹਾ ਪ੍ਰੋਜੈਕਟ ਲੈ ਕੇ ਆਏ ਆ ਜਿਹੜਾ ਕਿ ਬਠਿੰਡੇ ਦੇ ਸ਼ਹਿਰ ਵਿੱਚ ਮੌਜੂਦ ਹੈ। ਸਭ ਤੋਂ ਪਹਿਲਾਂ ਆਪਾਂ ਜੇ ਲੋਕੇਸ਼ਨ ਦੀ ਗੱਲ ਕਰ ਲਈਏ ਦੋਸਤੋ, ਤਾਂ ਇੱਧਰ ਡੱਬਵਾਲੀ ਰੋਡ ਤੋਂ ਜਦੋਂ ਆਪਾਂ ਬਾਦਲ ਰੋਡ ਟਰਨ ਕਰਦੇ ਆ, 100 ਮੀਟਰ ਅੱਗੇ ਜਾ ਕੇ ਇੱਕ ਅਮਰਪੁਰਾ ਨੂੰ ਰੋਡ ਜਾਂਦਾ ਹੈਗਾ, ਉੱਥੇ ਆਪਣਾ ਪ੍ਰੋਜੈਕਟ ਹੈ ਇਹ 17 ਏਕੜ ਦੇ ਵਿੱਚ ਤੇ ਇਹਦਾ ਨਾਂ ਹੈਗਾ ਸ਼੍ਰੀ ਮਨੋਹਰ ਅਸਟੇਟ। ਅਗਰ ਦੋਸਤੋ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਪਲਾਟ ਸਾਈਜ਼ ਦੀ, ਇੱਥੇ ਅਫੋਰਡੇਬਲ ਸਕੀਮ 'ਚ ਪਲਾਟ ਨੇ, 100 ਤੇ 150 ਗਜ ਵਿੱਚ ਆਪਾਂ ਨੂੰ ਪਲਾਟ ਮਿਲ ਜਾਣਗੇ। ਅਗਰ ਰੇਟ ਦੀ ਗੱਲ ਕਰੀਏ ਦੋਸਤੋ, ਤਾਂ ਇੱਥੇ 19,600 ਰੁਪਏ ਤੋਂ ਸਟਾਰਟਿੰਗ ਪ੍ਰਾਈਸ ਹੈਗਾ ਔਰ ਜਿਹੜੇ ਆਪਾਂ ਨੂੰ ਰੋਡ ਮਿਲਣਗੇ ਇੱਥੇ, ਮਿਨੀਮਮ ਜਿਹੜਾ ਰੋਡ ਹੈਗਾ 30 ਫੁੱਟ ਹੈ ਤੇ ਮੇਨ ਰੋਡ ਦੀ ਗੱਲ ਕਰ ਲਈਏ, ਇੱਥੇ 50 ਫੁੱਟ ਦੇ ਆਪਾਂ ਨੂੰ ਰੋਡ ਮਿਲਣਗੇ। ਦੋਸਤੋ, ਇੱਥੇ ਪੀਣ ਵਾਲਾ ਜਿਹੜਾ ਪਾਣੀ ਹੈ, ਉਹ ਨਹਿਰੀ ਪਾਣੀ ਮਿਲੇਗਾ ਤੁਹਾਨੂੰ, ਠੀਕ ਹੈ। ਸਭ ਤੋਂ ਵੱਡੀ ਗੱਲ ਕੀ ਹੈ ਕਿ ਇਹ ਜਿਹੜਾ ਪ੍ਰੋਜੈਕਟ ਹੈ, ਇਹ ਰੇਰਾ ਅਪਰੂਵਡ ਹੈਗਾ, ਠੀਕ ਹੈ। ਇਹ ਤੇ ਡਾਕੂਮੈਂਟ ਜਿਹੜੇ ਹੈਗੇ ਸਾਰੇ ਕੰਪਲੀਟ ਮਿਲਣਗੇ ਤੁਹਾਨੂੰ, ਹਨਾ। ਕੋਈ ਲੋਨ ਵਗੈਰਾ ਦੀ ਕੋਈ ਦਿੱਕਤ ਨਹੀਂ ਹੈ। ਕੱਲ੍ਹ ਨੂੰ ਤੁਸੀਂ ਮੰਨ ਲਓ ਪਲਾਟ ਤੇ ਕੋਈ ਜਾਂ ਘਰ ਤੇ ਲੋਨ ਕਰਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਇਦਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਅਗਰ ਗੱਲ ਕਰੀਏ ਤਾਂ ਜਿਹੜਾ ਇੱਥੇ ਤੁਹਾਨੂੰ ਪਾਣੀ ਹੈ, ਉਹ ਨਹਿਰੀ ਪਾਣੀ ਮਿਲਣਾ ਤੁਹਾਨੂੰ ਪੀਣ ਨੂੰ ਇੱਥੇ, ਠੀਕ ਹੈ। ਦੂਜੀ ਗੱਲ ਕੀ ਹੈ ਕਿ ਸੀਵਰੇਜ ਦਾ ਜਿਹੜਾ ਕਨੈਕਟਡ ਹੈਗਾ ਆਪਣਾ ਮਿਊਨਿਸਪਲ ਕਾਰਪੋਰੇਸ਼ਨ ਨਾਲ ਕਨੈਕਸ਼ਨ ਹੋਣਾ ਹੈਗਾ, ਠੀਕ ਹੈ। ਉਹ ਤੇ ਕੋਈ ਦਿੱਕਤ ਆਪਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਏਗੀ, ਠੀਕ ਹੈ। ਦੋਸਤੋ, ਰੋਡ ਦੀ ਗੱਲ ਕਰ ਲਈਏ, ਮੈਂ ਕਹਿਣਾ ਚਾਹੂੰਗਾ ਕਿ 50 ਫੁੱਟ ਰੋਡ ਹੈਗਾ। ਇੱਕ ਵਾਰ ਇੱਧਰ ਕੈਮਰੇ ਦੀ ਮਤਲਬ ਨਿਗਾਹ ਮਰਾ ਦੇਣਾ। ਇਹ ਦੋਸਤੋ 50 ਫੁੱਟ ਰੋਡ ਹੈ, ਅੰਦਰਲੇ ਰੋਡ ਜਿਹੜੇ ਹੈਗੇ 30 ਫੁੱਟ ਨੇਗੇ। ਤੇ ਪਾਰਕ ਦੀ ਗੱਲ ਕਰ ਲਈਏ, ਇੱਥੇ 2000 ਗਜ ਦੇ ਦੋ ਵੱਡੇ ਪਾਰਕ ਵੀ ਹੈਗੇ ਨੇਗੇ, ਠੀਕ ਹੈ। ਅਗਰ ਲੋਕੇਸ਼ਨ ਦੀ ਗੱਲ ਕਰੀਏ ਤਾਂ ਸਾਹਮਣੇ ਉਹ ਮਹਾਰਾਜਾ ਯੂਨੀਵਰਸਿਟੀ ਪੋਲੀਟੈਕਨਿਕ ਕਾਲਜ ਹੈਗਾ, ਠੀਕ ਹੈ। ਏਮਜ਼ ਦੀ ਗੱਲ ਕਰੀਏ ਦੋਸਤੋ, ਇੱਥੋਂ ਸਿਰਫ 2.5 ਕਿਲੋਮੀਟਰ ਦੂਰੀ ਤੇ ਹੈਗਾ, ਠੀਕ ਹੈ, ਜਿਹਤੇ 5 ਤੋਂ 7 ਮਿੰਟ ਦਾ ਰਸਤਾ ਹੈਗਾ। ਅਗਰ ਬੱਸ ਸਟੈਂਡ ਜਾਂ ਰੇਲਵੇ ਸਟੇਸ਼ਨ ਦੀ ਗੱਲ ਕਰੀਏ ਤਾਂ ਇੱਧਰ ਇੱਕ ਸੈਕਿੰਡ ਜਿਹੜੀ ਕਨੈਕਟੀਵਿਟੀ ਹੈਗੀ ਹੈ ਆਪਣੀ, ਅਮਰਪੁਰਾ ਨੂੰ ਜਾਂਦਾ ਇਹ ਅੱਗੇ, ਜੇ ਧੋਬੀ ਬਾਜ਼ਾਰ ਜਾਂ ਆਪਣਾ ਕਰੀਏ ਰਜਿੰਦਰਾ ਕਾਲਜ ਨੂੰ, ਸਿੱਧਾ 8 ਤੋਂ 10 ਮਿੰਟ ਦਾ ਰਸਤਾ ਹੈਗਾ। ਬੱਸ ਸਟੈਂਡ, ਸਟੇਸ਼ਨ, ਸਾਰੀ ਜਿਹੜੀ ਲੋਕੇਸ਼ਨ ਇੱਧਰ ਆ ਜਾਂਦੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਦਾ ਜਿਹੜਾ ਘਰ ਬਣਾਉਣ ਦਾ ਸੁਪਨਾ ਉਹ ਪੂਰਾ ਹੋ ਸਕੇ। ਤਾਂ ਇਸ ਸਕਰੀਨ ਤੇ ਇੱਕ ਬਾਕੀ ਮੈਂ ਨੰਬਰ ਛੱਡ ਦੂੰਗਾ, ਠੀਕ ਹੈ। ਤਾਂ ਕੋਈ ਵੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਉਸ ਨੰਬਰ ਤੇ ਕਾਲ ਜਾਂ WhatsApp message ਕਰਕੇ ਡਿਟੇਲ ਸਾਡੇ ਤੋਂ ਲੈ ਸਕਦੇ ਹੋ। ਧੰਨਵਾਦ।